ਸਾਡੇ ਨਾਲ ਮਾਨਿਕ ਗੋਇਲ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਗੋਇਲ ਸਾਹਿਬ, ਕਿਵੇਂ ਦੇਖਦੇ ਹੋ, ਸਰਕਾਰ ਲੈਂਡ ਪੂਲਿੰਗ ਪਾਲਿਸੀ ਨੂੰ ਅੱਜ ਵਾਪਸ ਲੈ ਗਈ ਹੈ? ਜਿਹੜੀ ਸਰਕਾਰ ਇਸ ਤੇ ਅੜੀ ਹੋਈ ਸੀ, ਲਗਾਤਾਰ ਇਹ ਕਹਿ ਰਹੀ ਸੀ, ਫਾਇਦੇ ਸਮਝਾ ਰਹੀ ਸੀ, ਤੇ ਹੁਣ ਵਾਪਸ ਲੈ ਲੈਣਾ, ਕਿਵੇਂ ਦੇਖਦੇ ਹੋ? ਕੀ ਇਹ ਲੋਕ ਤਾਕਤ ਦੀ ਜਿੱਤ ਹੈ? ਕੀ ਇਹ ਜਿਹੜੀਆਂ ਕਿਸਾਨ ਜਥੇਬੰਦੀਆਂ ਨੂੰ ਟਾਰਗੇਟ ਕਰ ਰਹੀ ਸਰਕਾਰ, ਉਹਨਾਂ ਬਾਰੇ ਹੁਣ ਝੁਕ ਗਈ ਹੈ?
ਮਨਿੰਦਰ ਜੀ, ਮੈਂ ਇਹ ਕਹਾਂਗਾ ਕਿ ਜਦੋਂ ਇਹ ਤਿੰਨ ਕਾਲੇ ਕਾਨੂੰਨ ਆਏ ਸੀਗੇ, ਲੋਕਾਂ ਨੇ ਜਿਵੇਂ ਅੜ ਕੇ ਲੜ ਕੇ ਉਹ ਸਰਕਾਰਾਂ ਦਾ ਮੂੰਹ ਮੋੜਿਆ ਸੀ ਨਾ, ਉਵੇਂ ਇਹ ਲੋਕਾਂ ਦੀ ਦੂਜੀ ਵੱਡੀ ਜਿੱਤ ਹੈ।
ਜੀ। ਹੂੰ।
ਪਹਿਲੀ ਵੱਡੀ ਜਿੱਤ ਕਿਸਾਨ ਅੰਦੋਲਨ 'ਚ ਹੋਈ ਸੀ ਮੋਦੀ ਦੇ ਖਿਲਾਫ, ਦੂਜੀ ਵੱਡੀ ਜਿੱਤ ਜਿਹੜੀ ਹੈਗੀ ਇਹ ਦਿੱਲੀ ਵਾਲੇ ਟੋਲੇ ਤੇ ਪਲੱਸ ਜਿਹੜੀ ਭਗਵੰਤ ਮਾਨ ਤੇ ਇਹਦੇ ਮੰਤਰੀ ਨੇਗੇ, ਇਹਨਾਂ ਦੇ ਖਿਲਾਫ ਜਿਹੜੀ ਇਹ ਸਾਡੀਆਂ ਜ਼ਮੀਨਾਂ ਲੁੱਟਣ ਆਏ ਸੀਗੇ, ਇਹ ਲੋਕਾਂ ਦੀ ਬਹੁਤ ਵੱਡੀ ਜਿੱਤ ਹੈਗੀ, ਕਿਉਂਕਿ ਇਹ ਕਿਸੇ ਵੀ ਤਰੀਕੇ ਦੇ ਨਾਲ ਝੁਕਣ ਨੂੰ ਤਿਆਰ ਨਹੀਂ ਸੀ। ਇਹ ਲੋਕਾਂ ਦਾ ਰੋਹੀ ਹੈ। ਇਹ ਸਾਡੇ ਬਾਬੇ ਪਿੰਡਾਂ ਵਾਲੇ, ਸਾਡੇ ਲੋਕ ਜਿਹੜੇ ਇਹਨਾਂ ਦੇ ਮੂਹਰੇ ਅੜ ਕੇ ਖੜ ਗਏ ਕਿ ਸਾਡੀ ਜ਼ਮੀਨ ਦੇ ਵਿੱਚ ਪੈਰ ਪਾਓ, ਸਾਡੇ ਗੰਡਾਸੇ ਤਿਆਰ ਨੇ। ਇਹ ਉੱਥੋਂ ਡਰਦੇ ਹੋਏ ਇਹਨਾਂ ਨੇ ਜਿਹੜੀ ਹੈਗੀ ਪਾਲਿਸੀ ਵਾਪਸ ਲਈ ਹੈ। ਇਹਨਾਂ ਦੇ ਐਮਐਲਏਆਂ ਦਾ, ਇਹਨਾਂ ਦੇ ਚੇਅਰਮੈਨਾਂ ਦਾ, ਇਹਨਾਂ ਦੇ ਸਰਪੰਚਾਂ ਦਾ, ਇਹਨਾਂ ਦੇ ਪੰਚਾਂ ਦਾ ਪਿੰਡਾਂ ਦੇ ਵਿੱਚ ਲੋਕਾਂ ਨੇ ਵੜਨਾ ਬੰਦ ਕੀਤਾ ਹੋਇਆ ਸੀ। ਜਿੱਥੇ ਵੀ ਜਾਂਦੇ ਸੀ ਇਹਨਾਂ ਨੂੰ ਸਵਾਲ ਹੁੰਦੇ ਸੀ ਲੈਂਡ ਪੂਲਿੰਗ ਪਾਲਿਸੀ ਤੇ, ਕਿਉਂਕਿ ਇਹ ਪਾਲਿਸੀ ਕਿਸੇ ਵੀ ਤਰੀਕੇ ਨਾਲ ਸਹੀ ਨਹੀਂ ਸੀ, ਇਹ ਸਿੱਧੀ ਲੁੱਟ ਸੀਗੀ। ਇਹ ਜਿਹੜੇ ਇਹਨਾਂ ਦੇ ਦਿੱਲੀ ਦੇ ਆਕਾ ਨੇ, ਇਹਨਾਂ ਨੇ ਪੰਜਾਬ ਦਾ 1 ਲੱਖ ਏਕੜ ਜ਼ਮੀਨ ਜਿਹੜਾ ਹੈਗਾ ਉਹਨੂੰ ਲੁੱਟਣਾ ਸੀਗਾ ਔਰ ਇੱਥੋਂ ਚਲੇ ਜਾਣਾ ਸੀਗਾ, ਪਰ ਪੰਜਾਬ ਦੇ ਵਿੱਚ ਇਹ ਲੁੱਟ ਅਸੀਂ ਨਹੀਂ ਹੋਣ ਦੇਵਾਂਗੇ। ਪਹਿਲਾਂ ਵੀ ਅਸੀਂ ਅੜੇ ਸੀਗੇ ਤੇ ਹੁਣ ਵੀ ਅਸੀਂ ਐਤਕੀਂ ਅੜੇ ਆ, ਤੇ ਇਹਨਾਂ ਨੂੰ ਜਿਹੜੀ ਮੂੰਹ ਦੀ ਖਾਣੀ ਪਈ ਹੈ।
ਅੱਛਾ ਗੋਇਲ ਸਾਹਿਬ, ਮਤਲਬ ਜਿਹੜੀ ਸਰਕਾਰ ਲਗਾਤਾਰ ਫਾਇਦੇ ਗਿਣਾ ਰਹੀ ਹੋਵੇ, ਜਿਹੜੀ ਸਰਕਾਰ ਇਹ ਕਹਿ ਰਹੀ ਹੋਵੇ ਕਿ ਬਹੁਤ ਵੱਡਾ ਪੰਜਾਬੀਆਂ ਨੂੰ ਇਹਦਾ ਫਾਇਦਾ ਹੋਣਾ ਹੈ, ਕਿਸਾਨਾਂ ਨੇ ਕਰੋੜਪਤੀ ਹੋ ਜਾਣਾ ਹੈ, ਕੀ ਲੱਗਦਾ ਮਤਲਬ ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹ ਗੱਲ ਕਹੀ ਸੀ ਜਦੋਂ ਵਾਪਸ ਲਿਆ ਕਿ ਮੈਂ ਕਿਸਾਨਾਂ ਨੂੰ ਸਮਝਾਉਣ ਦੇ ਵਿੱਚ ਸਫਲ ਨਹੀਂ ਹੋ ਸਕਿਆ, ਮੇਰੀ ਇਹ ਮੈਂ ਮੰਨਦਾ ਤੇ ਮੈਂ ਮੁਆਫੀ ਮੰਗਦਾ, ਕੀ ਹੁਣ ਲੱਗਦਾ ਇਹ ਉਸੇ ਤਰੀਕੇ ਦੇ ਨਾਲ ਹੀ ਹੈ ਕਿ ਹੁਣ ਇਹ ਵੀ ਕਿਸਾਨਾਂ ਨੂੰ ਸਮਝਾਉਣ 'ਚ ਸਫਲ ਨਹੀਂ ਹੋ ਸਕੇ?
ਮਨਿੰਦਰ ਜੀ, ਇਹਨਾਂ ਨੂੰ ਸ਼ੁਰੂ ਤੋਂ ਹੀ ਪਤਾ ਹੀ ਹੈ, ਮੋਦੀ ਨੂੰ ਵੀ ਪਤਾ ਸੀਗਾ, ਇਹਨਾਂ ਨੂੰ ਵੀ ਪਤਾ ਸੀਗਾ ਕਿ ਅਸੀਂ ਲੁੱਟ ਕਰ ਰਹੇ ਹਾਂ। ਇਹ ਦਰਅਸਲ ਸਮਝਦੇ ਲੋਕਾਂ ਨੂੰ ਬੁੱਝੜ, ਇਹਨਾਂ ਨੂੰ ਇਹ ਹੈ ਕਿ ਪੰਜਾਬ ਦੇ ਲੋਕ ਹੈਗੇ ਬੁੱਝੜ, ਇਹਨਾਂ ਨੂੰ ਹੈ ਨਹੀਂ ਅਕਲ, ਤੇ ਅਸੀਂ ਕੁਝ ਵੀ ਜਿਹੜਾ ਘੁੰਮਣ ਘੇਰੀਆਂ ਪਾਲਿਸੀ ਦੇ ਵਿੱਚ ਪਾ ਦਈਏ, ਮਿੱਠੇ ਮਿੱਠੇ ਸ਼ਬਦ ਲਿਖ ਦਈਏ ਤੇ ਅਸੀਂ ਜਿਹੜੇ ਆਪਦੇ ਜਿਹੜੇ ਹੈਗੇ ਕਿੱਤੇ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਤੁਹਾਡੇ ਯਾਦ ਹੈ ਜਦੋਂ ਸ਼ੁਰੂਆਤੀ ਦਿਨਾਂ ਦੇ ਵਿੱਚ ਅਸੀਂ ਪਾਲਿਸੀ ਨੂੰ ਸਿੰਪਲੀਫਾਈ ਕਰਕੇ ਲੋਕਾਂ ਨੂੰ ਦੱਸਿਆ ਸੀਗਾ, ਸਮਝਾਇਆ ਸੀ ਕਿ ਬਾਈ ਇਹ ਲੋਕ, ਇਹ ਤੁਹਾਡੇ ਜ਼ਮੀਨਾਂ ਦੀ ਲੁੱਟ ਹੈ, ਨਾ ਕਿ ਤੁਹਾਨੂੰ ਇਹ ਫਾਇਦਾ ਦੇਣਾ ਚਾਹੁੰਦੇ ਨੇਗੇ। ਇਹਨਾਂ ਨੇ ਤੁਹਾਡੇ ਕਿੱਲੇ ਲੈ ਕੇ ਰੱਖ ਲੈਣੇ ਆ। ਉਹ ਹਜੇ ਤੱਕ 10 ਸਾਲ ਪਹਿਲਾਂ ਜਿਹੜੀ ਪਾਲਿਸੀਆਂ ਦੇ ਵਿੱਚ ਲੋਕਾਂ ਨੂੰ ਮਿਲੇ ਸੀਗੇ ਪਲਾਟ, ਉਹ ਹਜੇ ਤੱਕ ਕੋਰਟਾਂ ਦੇ ਵਿੱਚ ਫਿਰਦੇ ਆ। ਇਦਾਂ ਹੀ ਕੋਰਟਾਂ 'ਚ ਤੁਸੀਂ ਫਿਰਦੇ ਰਹਿਣਾ। ਨਾਲੇ ਤੁਸੀਂ ਕਿੱਥੋਂ, ਤੁਸੀਂ ਇਹ ਇਹਨਾਂ ਨੇ ਸ਼ੁਰੂਆਤ ਇਸ ਗੱਲ ਤੋਂ ਕੀਤੀ ਸੀਗੀ ਕਿ ਇਹ ਪਾਲਿਸੀ ਵਲੰਟਰੀ ਹੈ, ਪੁੱਛ ਕੇ ਕਰਾਂਗੇ, ਪਰ ਪੁੱਛਿਆ ਤਾਂ ਕਿਸੇ ਤੋਂ ਹੈ ਹੀ ਨਹੀਂ, ਇਹ ਲੁੱਟ ਸੀਗੀ। ਦੂਜੀ ਗੱਲ, ਜਿਹੜੇ ਸਾਡੇ ਪਿੰਡਾਂ ਦੇ ਵਿੱਚ ਲੋਕਾਂ ਦੇ ਸਿੱਧੇ ਮੈਸੇਜ ਸੀ, ਤੁਸੀਂ ਤੇ ਮੈਂ ਕੱਲ ਵੀ ਜਾ ਕੇ ਆਇਆ ਮਾਨਸਾ ਦੇ ਪਿੰਡ ਦੇ ਵਿੱਚ, ਅਗਲੇ ਸਿੱਧੇ ਕਹਿੰਦੇ ਹੈਗੇ, ਹਰ ਇੱਕ ਬੰਦਾ ਇਸ ਗੱਲ ਦੇ ਉੱਤੇ ਅੜਿਆ ਹੋਇਆ। ਈਵਨ ਜਿਹੜੇ ਝਾੜੂ ਦੇ ਜਿਹੜੇ ਕੈਡਰ ਸੀਗੇ ਪੰਜਾਬ, ਉਹ ਵੀ ਖੁਰ ਗਏ ਇਸ ਪਾਲਿਸੀ ਦੇ ਕਾਰਨ। ਸਾਰੇ ਐਮਐਲਏ ਦਾ ਜਲੂਸ ਨਿਕਲਿਆ ਪਿਆ ਸੀ, ਕੋਈ ਨਾ ਸ਼ਹਿਰ 'ਚ ਜਾਣ ਜੋਗਾ ਸੀ, ਨਾ ਕੋਈ ਪਿੰਡ ਦੇ ਵਿੱਚ ਜਾਣ ਜੋਗਾ ਸੀਗਾ। ਹੁਣ ਤਾਂ ਭਗਵੰਤ ਮਾਨ ਜੀ ਕੁਛ ਮਰਜ਼ੀ ਕਰੀ ਜਾਣ, ਕੁਛ ਮਰਜ਼ੀ ਕਹੀ ਜਾਣ, ਪਰ ਵਾਹ ਇਹਨਾਂ ਨੇ ਜੱਚ ਕੇ ਲਾਈ ਹੈ, ਦਿੱਲੀ ਵਾਲੇ ਨੇ ਵੀ ਜੱਚ ਕੇ ਲਾਈ ਹੈ ਵਾਹ, ਇਸੇ ਤਰੀਕੇ ਭਗਵੰਤ ਮਾਨ ਨੇ ਵੀ ਜੱਚ ਕੇ ਲਾਈ ਹੈ ਕਿ ਕਿਸੇ ਨਾ ਕਿਸੇ ਤਰੀਕੇ ਅਸੀਂ ਇਹ ਲੁੱਟ ਕਰ ਲਈਏ। ਪਰ ਮੈਂ ਸਰਕਾਰਾਂ ਨੂੰ ਅਗਾਹ ਕਰ ਦੇਣਾ ਚਾਹੁੰਦਾ ਵੀ ਜੇ ਦੁਬਾਰਾ ਇਹੋ ਜਿਹੀ ਪਾਲਿਸੀ ਲੈ ਕੇ ਆਂਦੀ ਜਾਂ ਦੁਬਾਰਾ ਇਹੋ ਜਿਹੀ ਪੰਜਾਬ ਦੇ ਲੋਕਾਂ ਦੀ ਲੁੱਟ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨੂੰ ਸਾਰਿਆਂ ਨੂੰ ਇਸ ਤੋਂ ਵੀ ਚੰਗੇ ਤਰੀਕੇ ਦੇ ਨਾਲ ਮੂੰਹ ਦੀ ਖਾਣੀ ਪਊਗੀ। ਲੋਕ ਤਿਆਰ ਨੇ ਤੁਹਾਡੀਆਂ ਇਹਨਾਂ ਜਿਹੜੀਆਂ ਲੋਟੂ ਪਾਲਿਸੀਆਂ ਦੇ ਖਿਲਾਫ ਲੜਨ ਦੇ ਲਈ। ਲੋਕ ਸਮਝਦਾਰ ਨੇ, ਪੰਜਾਬ ਦੇ ਲੋਕ ਬੁੱਝੜ ਨਹੀਂ ਹੈਗੇ, ਪੜ੍ਹੇ ਲਿਖੇ ਨੌਜਵਾਨ, ਅਸੀਂ ਸਭ ਨਾਲ ਆਂਗੇ, ਅਸੀਂ ਸਮਝਾਉਣ ਲਈ ਬੈਠੇ ਆਂਗੇ, ਤੁਸੀਂ ਏਦਾਂ ਲੁੱਟ ਨਹੀਂ ਕਰ ਸਕਦੇ।
ਅੱਛਾ, ਇੱਕ ਗੱਲ ਹੋਰ ਹੈ, ਜਿਵੇਂ ਤੁਸੀਂ ਇਹ ਗੱਲ ਕਹਿ ਰਹੇ ਹੋ, ਇੱਕ ਇਹ ਵੀ ਹੈ ਕਿ ਲਗਾਤਾਰ ਕਿਸਾਨ ਜਥੇਬੰਦੀਆਂ ਨੂੰ ਉਹ ਸਾਲ ਤੋਂ ਉੱਪਰ ਲਗਾਤਾਰ ਹੋ ਗਿਆ ਭਗਵੰਤ ਸਿੰਘ ਮਾਨ ਟਾਰਗੇਟ ਕਰ ਰਹੇ ਸੀ, ਕਦੇ ਇਹ ਕਹਿ ਕੇ ਜਗ੍ਹਾ ਨਹੀਂ ਦਿੰਦੇ, ਵਜ੍ਹਾ ਨਹੀਂ ਦਿੰਦੇ, ਕਦੇ ਕੁਛ ਕਹਿ ਕੇ, ਕਦੇ ਇਹ ਕਹਿ ਕੇ ਕਿ ਇਹਨਾਂ ਨੂੰ ਕੀ ਪਤਾ ਖੇਤਾਂ ਬਾਰੇ। ਕੀ ਲੱਗਦਾ ਹੈ ਲੋਕਾਂ ਨੂੰ ਆਪਣੀ ਉਸੇ ਲੀਡਰਸ਼ਿਪ ਤੇ ਭਰੋਸਾ ਜਿਹੜੀ ਐਸਕੇਐਮ ਦੀ, ਜਿਹੜੀ ਕਿ ਪਹਿਲਾਂ ਦਿੱਲੀ ਮੋਰਚਾ ਜਿਤਾ ਕੇ ਲਈ, ਹੁਣ ਉਹਨਾਂ ਨੂੰ ਫਿਰ ਲੈਂਡ ਪੂਲਿੰਗ ਤੇ ਇਕੱਠੇ ਹੋ ਰਹੇ ਸੀ, 24 ਤਰੀਕ ਨੂੰ ਇੱਕ ਵੱਡਾ ਇਕੱਠ ਰੱਖਿਆ ਜਾਣਾ ਸੀ। ਕੀ ਲੱਗਦਾ ਹੈ ਕਿ ਮੁੱਖ ਮੰਤਰੀ ਨੂੰ ਇਹ ਲੱਗਦਾ ਸੀ ਕਿ ਸਾਰੀ ਗੇਮ ਕਿਸਾਨ ਜਥੇਬੰਦੀਆਂ ਦੇ ਹੱਥ 'ਚ ਚਲੀ ਜਾਊਗੀ ਜੇ 24 ਤੋਂ ਬਾਅਦ ਰੱਦ ਹੁੰਦਾ? ਹਾਲਾਂਕਿ ਉਸ ਤੋਂ ਪਹਿਲਾਂ ਵੀ ਉਹ ਟਰੈਕਟਰ ਮਾਰਚ ਕੱਢ ਚੁੱਕੇ ਆ, ਬੜੇ ਵੱਡੇ ਪੱਧਰ ਤੇ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਇਸ ਪਾਲਿਸੀ ਨੂੰ ਲੈ ਕੇ।
ਮਨਿੰਦਰ ਜੀ, ਲੋਕਾਂ ਨੂੰ ਸਮਝ ਲੈਣਾ ਚਾਹੀਦਾ। ਕੁਝ ਸਾਡੇ ਵਿੱਚ ਲੋਕਾਂ ਦੇ ਵਿੱਚ ਵੀ ਐਲੀਮੈਂਟਸ ਸੀਗੇ ਜਿਹੜੇ ਕਿ ਕਿਸਾਨ ਜਥੇਬੰਦੀਆਂ ਨੂੰ ਮਾੜਾ ਕਹਿੰਦੇ ਸੀਗੇ। ਉਹਨਾਂ ਨੇ ਪਤਾ ਨਹੀਂ ਕੀ ਕੁਝ ਬੋਲਿਆ ਜਦੋਂ ਉਹ ਦਿੱਲੀ ਦਾ ਧਰਨਾ ਜਿੱਤ ਕੇ ਆਏ, ਉਸ ਤੋਂ ਬਾਅਦ ਵੀ ਐਡੀ ਲੰਬੀ ਲੜਾਈ ਤੋਂ ਬਾਅਦ ਵੀ ਯੂਨੀਅਨਾਂ ਨੂੰ ਮਾੜਾ ਕਿਹਾ। ਪਰ ਜਦੋਂ ਹੁਣ ਇਹ ਲੈਂਡ ਪੂਲਿੰਗ ਪਾਲਿਸੀ ਆਈ, ਉਹਨਾਂ ਨੇ ਵੀ ਇਹ ਮਹਿਸੂਸ ਕੀਤਾ ਕਿ ਜਥੇਬੰਦੀਆਂ ਹੀ ਨੇਗੀਆਂ ਜਿਹੜੀਆਂ ਬਚਾ ਸਕਦੀਆਂ ਨੇ, ਕਿਉਂਕਿ ਇਕੱਲੇ ਇਕੱਲੇ ਬੰਦੇ ਨੂੰ, ਇਕੱਲੇ ਇਕੱਲੇ ਨਿੱਕੇ ਨਿੱਕੇ ਗਰੁੱਪ ਇਹ ਇਕੱਲਾ ਉੱਥੇ ਜਾ ਕੇ ਬੋਲ ਸਕਦੇ ਨੇ ਮੀਡੀਆ ਦੇ ਵਿੱਚ ਜਾਂ ਆਪਦੇ ਸੋਸ਼ਲ ਮੀਡੀਆ ਚੈਨਲਾਂ ਤੇ, ਪਰ ਜਿਹੜੀ ਅਸਲ ਲੜਾਈ ਹੈ ਉਹ ਕਿਸਾਨ ਯੂਨੀਅਨਾਂ ਨੇ ਹੀ ਲੜਨੀ ਹੈ, ਐਸਕੇਐਮ ਨੇ ਹੀ ਲੜਨੀ ਹੈ। ਅਦਰਵਾਈਜ਼ ਤੁਸੀਂ ਦੇਖੋ ਕਿ ਐਡਾ ਜਿਹੜੇ ਇੰਨੇ ਐਡੇ ਐਡੇ ਵੱਡੇ ਸੰਗਠਨ ਬਣੇ ਹੋਏ ਨੇ, ਜਿਹੜੇ ਵੱਡੀਆਂ ਯੂਨੀਅਨਾਂ ਬਣੀਆਂ ਹੋਈਆਂ ਨੇ, ਇੱਕੋ ਬੋਲ ਤੇ ਹਜ਼ਾਰਾਂ ਬੰਦੇ ਇੱਕ ਥਾਂ ਤੇ ਇਕੱਠੇ ਹੋ ਜਾਣੇ, ਇਹ ਹੋਰ ਏਦਾਂ ਕੋਈ ਨਹੀਂ ਕਰ ਸਕਦਾ, ਜਾਂ ਫਿਰ ਪੋਲੀਟੀਕਲ ਪਾਰਟੀਆਂ ਕਰ ਸਕਦੀਆਂ ਹੁੰਦੀਆਂ ਨਹੀਂ ਹੈ। ਉਹਨਾਂ ਪੋਲੀਟੀਕਲ ਪਾਰਟੀਆਂ, ਆਪੋਜੀਸ਼ਨ ਪਾਰਟੀਆਂ 'ਚ ਦਮ ਹੈ ਨਹੀਂ ਹਜੇ। ਉਹ ਜਿਹੜੀ ਲੜਾਈ ਹੈ ਨਾ, ਤੁਸੀਂ ਮੰਨ ਕੇ ਚੱਲੋ ਵੀ ਇਹ ਐਸਕੇਐਮ ਦੇ ਸਿਰ ਤੇ ਜਿੱਤੀ ਗਈ ਹੈ, ਕਿਸਾਨ ਅੰਦੋਲਨ ਜਿਹੜੀ ਕਿਸਾਨ ਯੂਨੀਅਨਾਂ ਦੇ ਸਿਰ ਤੇ ਦਿੱਤੀ ਗਈ ਹੈ। ਭਗਵੰਤ ਮਾਨ ਨੂੰ ਸ਼ਰਮ ਆਉਣੀ ਚਾਹੀਦੀ ਹੈ, ਜਿਹੜਾ ਬਾਰ-ਬਾਰ ਜਿਹਨੇ ਇਹ ਜਿਹੜੀ ਆਪਣੀ ਦਿੱਲੀ ਵਾਲਿਆਂ ਦੀ ਜਿਹੜੀ ਲੋਟੂ ਪਾਲਿਸੀ ਲਾਗੂ ਕਰਨ ਦੇ ਲਈ ਸਾਡੇ ਕਿਸਾਨ ਲੀਡਰਾਂ ਨੂੰ ਟਾਰਗੇਟ ਕੀਤਾ। ਉਹਨਾਂ ਨੂੰ ਇਹ ਕਿਹਾ ਕਿ ਇਹ ਖੇਤਾਂ ਦੇ ਵਿੱਚ ਨਹੀਂ ਜਾਂਦੇ, ਉਹਨਾਂ ਨੂੰ ਇਹ ਕਿਹਾ ਕਿ ਇਹ ਧਰਨੇ ਲਾ ਕੇ ਬਹਿ ਜਾਂਦੇ ਆ। ਤੁਹਾਡੀ ਪਾਰਟੀ ਕੀ ਕਰਦੀ ਸੀ? ਤੁਹਾਡੀ ਪਾਰਟੀ ਜਦੋਂ ਦੀ ਜੰਮੀ ਹੈਗੀ, ਉਹਨਾਂ ਨੇ ਧਰਨੇ ਹੀ ਲਾਏ ਹੈਗੇ। ਉੱਤੋਂ ਤੁਸੀਂ ਭਗਵੰਤ ਮਾਨ ਜੀ ਕਹਿ ਦਿੰਦੇ ਆ ਕਿ ਮੈਂ ਕਿਸਾਨ ਦਾ ਪੁੱਤ ਹੈ। ਕਿਹੜੇ ਕਿਸਾਨ ਦਾ ਪੁੱਤ ਹੈ? ਤੁਹਾਡਾ ਜਿਹੜਾ ਫਾਦਰ ਸੀਗਾ ਉਹ ਸੀਗਾ ਮਾਸਟਰ। ਤੁਸੀਂ ਜਿਹੜੇ ਸ਼ੁਰੂ ਦੇ ਵਿੱਚ ਹੀ 8ਵੀਂ 10ਵੀਂ ਦੇ ਵਿੱਚ ਹੀ ਭੰਡਗਿਰੀ ਕਰਨ ਲੱਗ ਗਏ ਆ, ਤੇ ਤੁਸੀਂ ਕਿਹੜੇ ਵੇਲੇ ਖੇਤੀ ਕੀਤੀ ਹੈਗੀ ਜਿਹੜੀ ਤੁਸੀਂ ਸਾਡੇ ਕਿਸਾਨ ਲੀਡਰਾਂ ਨੂੰ ਪੁੱਠਾ ਬੋਲਦੇ ਆ? ਇਸ ਕਰਕੇ ਭਗਵੰਤ ਮਾਨ ਜੀ ਹਿਸਾਬ ਨਾਲ ਰਹੋ। ਇਹ ਕਿਸਾਨ ਲੀਡਰਾਂ ਨੇ ਮੋਦੀ ਦਾ ਮੂੰਹ ਮੋੜਤਾ ਤੇ ਤੁਸੀਂ ਤੇ ਚੀਜ਼ ਹੀ ਕੁਛ ਨਹੀਂ। ਤੁਸੀਂ ਇਹੋ ਜਿਹੀਆਂ ਪਾਲਿਸੀਆਂ ਦਿੱਲੀ ਵਾਲਿਆਂ ਨੂੰ ਵੀ ਸਮਝਾ ਲਓ, ਦਿੱਲੀ ਵਾਲਿਆਂ ਨੇ ਵੀ ਸਮਝ ਲਿਆ ਹੋਣਾ ਵੀ ਜਿਹੜਾ ਰੋਹ ਹੈਗਾ। ਔਰ ਮੈਂ ਸਭ ਤੋਂ ਵੱਡੀ ਗੱਲ ਇਹ ਵੀ ਕਹਿਣਾ ਚਾਹੁੰਦਾ ਮਨਿੰਦਰ ਜੀ, ਤੁਸੀਂ ਤੇ ਹੋਰ ਜਿਹੜੇ ਲੋਕਾਂ ਦੇ ਹੱਕ ਦੇ ਵਿੱਚ ਗੱਲ ਕਰਨ ਵਾਲੇ ਜਿਹੜੇ 5-7 ਚੈਨਲ ਨੇ, 10 ਚੈਨਲ ਨੇਗੇ, ਉਹ ਵੀ ਇਸ ਵਿੱਚ ਬਹੁਤ ਵਧਾਈ ਦੇ ਪਾਤਰ ਨੇ, ਕਿਉਂਕਿ ਜਿਹੜੇ ਸਰਕਾਰੀ ਚੈਨਲ ਨੇ, ਸਰਕਾਰੀ ਐਡ ਲੈਣ ਵਾਲੇ ਚੈਨਲ ਨੇ, ਉਹਨਾਂ ਨੇ ਸਰਕਾਰੀ ਪ੍ਰੋਪਗੈਂਡਾ ਚਲਾਉਣਾ ਕਦੋਂ ਦਾ ਸ਼ੁਰੂ ਕੀਤਾ ਹੈ? ਉਹ ਤਾਂ ਲੋਕਾਂ ਦੇ ਵਿੱਚ ਜਾ ਕੇ ਕੱਲ ਤੱਕ ਵੀ ਜਿਹੜਾ ਹੈਗਾ ਸਰਕਾਰੀ ਲੈਂਡ ਪੂਲਿੰਗ ਪਾਲਿਸੀ ਦੀ ਜਿਹੜੀ ਹੈਗੀ ਹਮਾਇਤ ਕਰੀ ਜਾਂਦੇ ਸੀਗੇ। ਉਹਨਾਂ ਨੂੰ ਤੜਕੇ ਆ ਜਾਂਦਾ ਸੀ ਪਰਚਾ ਕਿ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਨਹੀਂ ਕੁਝ ਬੋਲਣਾ, ਕੋਈ ਗੱਲ ਨਹੀਂ ਚਲਾਉਣੀ, ਕਿਤੇ ਪਿੰਡ 'ਚ ਨਹੀਂ ਜਾਣਾ, ਕਿਤੇ ਗੱਲ ਨਹੀਂ ਕਰਨੀ। ਔਰ ਤੁਹਾਡੇ ਜਿਹੜੇ ਚੈਨਲ ਨੇਗੇ 5-7 ਜਿਹੜੇ ਲੋਕਾਂ ਦੇ ਚੈਨਲ ਨੇ ਗੱਲ ਕਰਦੇ ਨੇ, ਇਹਨਾਂ ਨੇ ਪਿੰਡਾਂ ਦੀ ਗੱਲ ਜਿਹੜੀ ਹੈਗੀ ਹੈ ਸਾਰੇ ਕਿਤੇ ਪਹੁੰਚਾਈ, ਸਰਕਾਰ ਦੇ ਕੰਨਾਂ ਵਿੱਚ ਵੀ ਖੜਕੀ ਜਾ ਕੇ ਵੀ ਪਿੰਡਾਂ ਦੇ ਲੋਕਾਂ ਦੇ ਵਿੱਚ ਇੰਨਾ ਰੋਹ। ਇਸ ਕਰਕੇ ਤੁਸੀਂ ਵੀ ਵਧਾਈ ਦੇ ਪਾਤਰ।